ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪੰਜ ਛੇ ਤਰ੍ਹਾਂ ਦਾ ਸੌਂਫ ਦਾ ਸ਼ਰਬਤ। ਇਹ ਬਹੁਤ ਠੰਡਾ ਹੁੰਦਾ ਹੈ ਸਰੀਰ ਲਈ, ਪੇਟ ਦੀ ਗਰਮੀ ਲਈ। ਉਹਦੇ ਲਈ ਘੰਟਾ ਅੱਧਾ ਘੰਟਾ ਸੌਂਫ ਤੁਸੀਂ ਇੱਕ ਚਮਚ ਭਿਓ ਕੇ ਰੱਖ ਦੇਣੀ ਹੈ, ਜੋ ਤਿੰਨ ਚਾਰ ਗਲਾਸ ਆ ਜਿਹੜੇ ਸੌਂਫ ਦੇ ਸ਼ਰਬਤ ਦੇ ਬਣ ਜਾਂਦੇ ਆ। ਉਸ ਤੋਂ ਬਾਅਦ ਸਵਾਦ ਅਨੁਸਾਰ ਇਹਦੇ ਵਿੱਚ ਚੀਨੀ ਪਾ ਦੇਵਾਂਗੇ ਤੇ ਇਹਨੂੰ ਗ੍ਰਾਈਂਡ ਕਰ ਲਵਾਂਗੇ। ਹੁਣ ਛਾਣ ਦੇਵਾਂਗੇ, ਜੇ ਵਾਧੂ ਸੌਂਫ ਆ ਉਹ ਕੱਢ ਦੇਵਾਂਗੇ। ਇੱਕ ਫਲੇਵਰ ਆਪਾਂ ਬਣਾ ਲਿਆ, ਇਹਨੂੰ ਸਿੰਪਲ ਰੱਖਿਆ। ਦੂਜੇ ਵਿੱਚ ਫੂਡ ਕਲਰ ਪਾਇਆ ਗ੍ਰੀਨ, ਇਹ ਪਿਸਤਾ ਕਲਰ ਦਾ ਬਣ ਜਾਊਗਾ। ਤੁਸੀਂ ਜਿਸ ਵੀ ਫਲੇਵਰ ਦਾ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਔਰੇਂਜ ਫੂਡ ਕਲਰ ਪਾਇਆ ਤੇ ਔਰੇਂਜ ਕਲਰ ਦਾ ਜਿਹੜਾ ਬਣ ਗਿਆ ਹੈ। ਇੱਕ ਹੋਰ ਆਪਾਂ ਫਲੇਵਰ ਬਣਾਵਾਂਗੇ। ਰੂਹ ਅਫਜ਼ਾ ਪਾਇਆ ਮੈਂ ਇਹਦੇ ਵਿੱਚ। ਉਸ ਤੋਂ ਬਾਅਦ ਸਬਜ਼ਾ ਦੇ ਬੀਜ ਪਾਇਆ, ਜਾਂ ਫਿਰ ਤੁਸੀਂ ਚੀਆ ਸੀਡਸ ਵੀ ਕਹਿ ਸਕਦੇ ਹੋ, ਤੇ ਇਹਦੇ ਵਿੱਚ ਸੌਂਫ ਦਾ ਸ਼ਰਬਤ ਪਾ ਦੇਵਾਂਗੇ, ਇਹ ਵੀ ਤੁਸੀਂ ਪੀ ਸਕਦੇ ਹੋ। ਬੱਚਿਆਂ ਲਈ ਤੁਸੀਂ ਚਾਕਲੇਟ ਵਾਲਾ ਵੀ ਬਣਾ ਸਕਦੇ ਹੋ। ਅੱਧਾ ਕੁ ਚਮਚ ਮੈਂ ਇਹਦੇ ਵਿੱਚ ਚਾਕਲੇਟ ਹੈ ਜਿਹੜੀ ਮਿਲਾ ਦਿੱਤੀ ਹੈ, ਚਾਕਲੇਟ ਫਲੇਵਰ ਬਣ ਗਿਆ। ਪੰਜ ਛੇ ਤਰ੍ਹਾਂ ਦਾ ਸ਼ਰਬਤ ਆਪਣਾ ਬਣ ਕੇ ਤਿਆਰ ਆ। ਗਰਮੀਆਂ ਦੇ ਵਿੱਚ ਆਪ ਵੀ ਪੀਓ ਤੇ ਬੱਚਿਆਂ ਨੂੰ ਵੀ ਦਿਓ, ਬਹੁਤ ਜ਼ਿਆਦਾ ਹੈਲਦੀ ਤੇ ਟੇਸਟੀ ਹੈ। ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ। Thank you ਜੀ।